ਜਦੋਂ ਪੰਜਾਬੀਆਂ ਦੇ ਦਿਲ ਵਿੱਚ ਉੱਠਦਾ ਹੈ ਭੁੱਖ ਨਾਲ ਹੌਲ, ਫਿਰ ਆਪਾਂ ਖਾਂਦੇ ਹਾਂ ਕੜ੍ਹੀ ਚੌਲ, ਰਾਜਮਾਂਹ ਚੌਲ। ਸੋ ਗੱਲਬਾਤ ਕਰਦੇ ਹਾਂ, ਸਾਡੇ ਵੀਰ ਜੀ ਖੜ੍ਹੇ ਆ ਬਿਲਕੁਲ ਬਿਜਲੀ ਘਰ ਦੇ ਅੱਗੇ, ਨਾਲ ਤਹਿਸੀਲ ਪੈ ਜਾਂਦੀ ਆ। ਸੋਹਣੀ ਜਿਹੀ ਦੁਕਾਨ ਲਾਈ ਹੋਈ ਆ ਤੇ ਸਾਫ਼ ਸਫਾਈ ਦਾ ਪੂਰਾ ਖਿਆਲ ਆ, ਤੁਸੀਂ ਦੇਖ ਸਕਦੇ ਹੋ। ਫੋਨ ਪੇ, ਗੂਗਲ ਪੇ, ਆਪਾਂ ਬਾਅਦ ਚ ਗੱਲਾਂ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ। ਚੜ੍ਹਦੀ ਕਲਾ ਵੀਰੇ।
ਪੰਜਾਬੀਆਂ ਦੀ ਰਹਿਣੀ ਸਦਾ।
ਹਾਂਜੀ ਹਾਂਜੀ ਵੀਰੇ।
ਕੀ ਖਿਲਾ ਰਹੇ ਹੋ ਲੋਕਾਂ ਨੂੰ ਫਿਰ?
ਕੜ੍ਹੀ ਚੌਲ, ਰਾਜਮਾਂਹ ਚੌਲ ਵੀਰੇ।
ਅੱਛਾ, ਦਿਖਾ ਦਿਓ ਫਿਰ। ਆਹ ਦੇਖੋ ਜੀ, ਸਾਰਿਆਂ ਦਾ ਫੇਵਰਟ ਆ। ਕਿਹੜੇ ਚੌਲ ਆ ਇਹ?
ਬਾਸਮਤੀ ਵੀਰੇ। ਰਾਜਮਾਂਹ ਵੀਰੇ।
ਆਹ ਦੇਖੋ ਜੀ, ਰਾਜਮਾਂਹ ਦੀ ਸਬਜ਼ੀ ਦਿਖਾ, ਰਾਜਮਾਂਹ ਦਿਖਾ ਕੱਢ ਗਿਆ। ਉਹ ਦੇਖੋ ਜੀ, ਸੋ ਚੌਲਾਂ ਦੇ ਨਾਲ ਬਹੁਤ ਸਵਾਦ ਲੱਗਦੇ ਆ ਰਾਜਮਾਂਹ ਵੀ। ਤੇ ਆ ਇਹ ਸਾਡੇ ਪੰਜਾਬੀਆਂ ਦੀ ਸਭ ਤੋਂ ਫੇਵਰਟ ਭਾਈ, ਇਹਨੂੰ ਖਜ਼ਾਨਾ ਹੀ ਕਹਿ ਦਈਏ ਆਪਾਂ। ਸਾਰੇ ਪੰਜਾਬੀਆਂ ਦੀ ਫੇਵਰਟ ਕੜ੍ਹੀ ਪਕੌੜਾ। ਆਹ ਦੇਖੋ ਜੀ, ਤੇ ਗੱਲਬਾਤ ਕਰਦੇ ਆ ਵੀਰੇ, ਕੀ ਨਾਮ ਆ ਤੇਰਾ?
ਜਸ਼ਨਦੀਪ ਸਿੰਘ ਵੀਰੇ।
ਜਸ਼ਨਦੀਪ ਸਿੰਘ, ਪਿੰਡ?
ਪਿੰਡ ਮਾਣੀ ਮਾਜਰਾ।
ਚਲੋ, ਬਹੁਤ ਬਹੁਤ ਤੈਨੂੰ ਮੁਬਾਰਕਾਂ। ਕਿੱਦਾਂ ਆਈਡੀਆ ਆਇਆ ਵੀ ਇਹ ਕੰਮ ਕਰੀਏ?
ਮੈਨੂੰ ਕੁਕਿੰਗ ਦਾ ਸ਼ੌਂਕ ਆ ਵੀਰੇ।
ਹਾਂ।
ਮੈਂ ਪੂਰੇ ਚਮਕੌਰ ਚ ਹੈ ਤਾਂ ਇੱਥੇ ਪੂਰੇ ਚਮਕੌਰ ਚ ਹੈ ਤਾਂ ਮੈਂ ਚਮਕੌਰ ਸਾਹਿਬ ਖਿਲਾ ਦੀ ਆਪਾਂ ਨੂੰ।
ਅੱਛਾ, ਪਹਿਲਾਂ ਕਿੱਥੇ ਦੁਕਾਨ ਲਾਉਂਦੇ ਤੇ?
ਮੈਂ ਵੀਰੇ ਪਹਿਲਾਂ ਨਹਿਰ ਪਰ ਲਾਉਂਦਾ ਹੁੰਦਾ ਪਹਿਲਾਂ ਮੈਂ।
ਅੱਛਾ, ਤੇ ਹੁਣ ਪੱਕੀ ਲੋਕੇਸ਼ਨ ਉਰੀ ਹੁੰਦੀ ਆ।
ਹਾਂ ਜੀ। ਪੱਕੀ ਲੋਕੇਸ਼ਨ ਵੀਰੇ ਆਪਣੀ।
ਸਰਦਾਰ ਜੀ, ਸਵੇਰੇ ਕਿੰਨੇ ਕੁ ਵਜੇ ਆ ਜਾਂਦੇ ਆ ਤੇ ਕਿੰਨੇ ਵਜੇ ਜਾਂਦੇ ਆ?
ਮੈਂ ਦਸ ਤੇ ਪੰਜ ਆਉਂਦਾ ਵੀਰੇ।
ਅੱਛਾ, ਸਵੇਰੇ ਦਸ ਵਜੇ ਆ ਜਾਂਦੇ ਆ।
ਦਸ ਵਜੇ ਆ ਕੇ ਸ਼ਾਮ ਨੂੰ ਪੰਜ ਵਜੇ ਤੱਕ ਆਪਾਂ ਹੋ ਜਾਂਦੇ ਹਾਂ।
ਹੂੰ, ਜਾਣੀ ਰੋਜ਼ ਡੇਲੀ ਤਾਜ਼ੀ ਕੜ੍ਹੀ?
ਡੇਲੀ, ਹਾਂ ਡੇਲੀ ਵੀਰੇ।
ਹਾਂ, ਡੇਲੀ ਡੇਲੀ।
Daily daily.
ਤੇ ਕਿੰਨੇ ਕੁ ਵਜੇ ਤੱਕ ਸਮਾਪਤੀ ਹੋ ਜਾਂਦੀ ਆ?
ਆਪਣੀ ਵੀਰੇ ਹੋ ਜਾਂਦੀ ਆ ਤਿੰਨ ਚਾਰ ਕੁ ਵਜੇ ਸਮਾਪਤੀ ਹੋ ਜਾਂਦੀ ਆ।
ਅੱਛਾ, ਚਲੇ ਜਾਂਦੇ ਆ, ਜਾਣੀ ਪੂਰੇ ਪੰਜ ਹੁੰਦੇ ਨਹੀਂ ਐ।
ਪੂਰੇ ਪੰਜ ਨਹੀਂ ਹੁੰਦੇ।
ਸੋ ਪਿਆਰ ਦੇ ਰਹੇ ਆ ਪੂਰੇ ਇਲਾਕੇ ਵਾਲੇ ਆਪਣਾ ਚਮਕੌਰ ਸਾਹਿਬ ਤੇ ਬੇਲੇ ਵਾਲੇ ਹੋਰ ਆਸੇ-ਪਾਸੇ ਤੇ ਆਉਂਦੇ ਆ?
ਪੂਰੇ ਵੀਰੇ, ਪੂਰੇ। ਪੂਰੇ ਵੀਰੇ, ਪੂਰਾ। ਬੇਲੇ ਵਾਲੇ, ਬੇਲੇ ਵਾਲੇ ਵੀ ਆਉਂਦੇ ਵੀਰੇ ਆਪਣੇ ਕੋਲ।
ਅੱਛਾ, ਬੇਲੇ ਵਾਲੇ ਵੀ ਆਉਂਦੇ ਆ। ਜਿਹੜੇ ਬਿਜਲੀ ਘਰ ਆਉਂਦੇ ਜਾਂ ਤਹਿਸੀਲ ਆਉਂਦੇ ਆ ਉਹ?
ਉਹ ਵੀ ਆਉਂਦੇ ਵੀਰੇ ਆਪਣੇ ਕੋਲ।
ਅੱਛਾ, ਖਾ ਕੇ ਜਾਂਦੇ ਆ।
ਤਹਿਸੀਲ ਦਾ ਪਟਵਾਰੀ ਸਾਰੇ ਆਪਣੇ ਕੋਲ ਆ ਜਾਂਦੇ ਆ।
ਠੀਕ ਆ, ਤੇ ਕੀ ਰੇਟ ਰੱਖਿਆ ਵਾ ਆਪਾਂ ਨੇ?
ਹਾਂ ਵੀਰੇ ਹੈਗੇ ਤੀਹ ਦੀ, ਫੁੱਲ ਹੈਗੇ ਸੱਠ ਦੇ।
ਸੋ ਬਣਾ ਦਿਓ ਦੋ ਪਲੇਟਾਂ। ਲਓ ਜੀ, ਸਾਰੇ ਜ਼ਰੂਰ ਆਇਓ ਤੇ ਪਲੇਟ ਥੋੜ੍ਹੇ ਜਿਹੇ ਕੜ੍ਹੀ ਚਾਵਲ ਰਾਜਮਾਂਹ ਪਾ ਕੇ ਟੇਸਟ ਕਰਾ ਦਿਓ ਵੀਰੇ। ਹਾਫ ਪਲੇਟ ਲਾ ਦਿਓ। ਸੋ ਟੇਸਟ ਕਰਦੇ ਆਪਾਂ। ਆ ਗਏ ਇਹਨਾਂ ਦੇ ਪਿਆਰੇ ਪਿਆਰੇ ਚਾਵਲ। ਲਓ ਜੀ, ਹੁਣ ਪੈਣ ਜਾ ਰਹੇ ਆ ਵਿੱਚ ਰਾਜਮਾਂਹ। ਸੋ ਖਾ ਕੇ ਟੇਸਟ ਵੀ ਆਪਾਂ ਦੱਸਦੇ ਹਾਂ ਕਿੱਦਾਂ ਦਾ। ਤੇ ਆਹ ਪੈ ਗਿਆ ਜੀ ਰਾਜਮਾਂਹ ਤੇ ਕੜ੍ਹੀ ਪਾ ਦਿਓ ਹੁਣ, ਕਿਉਂਕਿ ਆਪਣੇ ਤਾਂ ਦੋਹੇ ਫੇਵਰਟ ਆ, ਤੁਹਾਨੂੰ ਸੱਚ ਦੱਸੀਏ ਤਾਂ। ਉਹ ਮਿਰਚ ਜੀ ਪਾ ਦੀ ਕਾਲੀ ਜੀ, ਹਾਂ ਇਹ ਵੀ ਚੱਕ ਲਾ। ਸੋ ਆ ਗਈ ਜੀ ਗਰਮਾ ਗਰਮ ਕੜ੍ਹੀ ਤੇ ਆਹ ਪਲੇਟ ਹੋ ਗਈ ਤਿਆਰ ਜੀ। ਤੇ ਉੱਪਰ ਪੈ ਗਿਆ ਪਿਆਜ਼।
ਸੋ ਹੋਰ ਵੀ ਕੁਝ ਰਹਿੰਦਾ?
ਮਿਰਚ ਹੈ।
ਅੱਛਾ, ਮਿਰਚ ਰਹਿੰਦੀ ਆ, ਪਾ ਦੇ, ਕੋਈ ਗੱਲ ਨਹੀਂ, ਮਿਰਚ ਵੀ ਖਾ ਲਈਦੀ ਆ। ਮਿਰਚ ਤੁਹਾਨੂੰ ਪਤਾ ਆਪਣੀ ਫੇਵਰਟ ਆ। ਸਾਗ ਲੱਸੀ ਨਾਲ ਵੀ ਆਪਾਂ ਮਿਰਚ ਖਾਈ ਦੀ ਆ। ਇੱਕੇ ਪੀਸ ਰੱਖੀ ਵੀਰੇ। ਸੋ ਜਰੂਰ ਸਾਰੇ ਆਇਓ। ਸੋ ਸਾਰੇ ਜਰੂਰ ਸਪੋਰਟ ਕਰਿਓ। ਸਾਡਾ ਪੰਜਾਬੀ ਭਰਾ ਕੜ੍ਹੀ ਚੌਲ ਰਾਜਮਾਂਹ ਚਾਵਲ ਲੈ ਕੇ ਬਿਲਕੁਲ ਚਮਕੌਰ ਸਾਹਿਬ ਬਿਜਲੀ ਘਰ ਦੇ ਅੱਗੇ ਖੜਾ ਹੈ, ਤਹਿਸੀਲ ਸਾਹਮਣੇ ਪੈ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ। ਜਰੂਰ ਆਇਓ। ਕੋਈ ਵੀ ਕਿਤੇ ਵੀ ਸਾਡਾ ਪੰਜਾਬੀ ਭਰਾ ਕੰਮ ਸ਼ੁਰੂ ਕਰਦਾ ਹੈ, ਸਾਰੇ ਉਹਨੂੰ ਜਰੂਰ ਦੱਬ ਕੇ ਸਪੋਰਟ ਕਰੋ ਜੀ। ਸੋ ਬਹੁਤ ਸੋਹਣਾ ਸੈਟਅਪ ਹੈ, ਸਾਫ ਸਫਾਈ ਦਾ ਪੂਰਾ ਧਿਆਨ ਹੈ। ਤੇ ਇੱਧਰ ਨਰੇਸ਼ ਸਾਡਾ ਇਹ ਪ੍ਰਵਾਸੀ ਭਰਾ, ਇਹ ਵੀ ਲੱਗਿਆ ਹੋਇਆ ਸਮੋਸਿਆਂ ਬਣਾਉਣ। ਇਹਦੀ ਆਪਾਂ ਪਹਿਲਾਂ ਵੀਡੀਓ ਬਣਾ ਦਿੱਤੀ ਤੀ। ਇੱਥੇ ਤੁਸੀਂ ਆ ਸਕਦੇ ਆ, ਦੇਖੋ ਕਿਊ ਆਰ ਕੋਡ ਪੇਮੈਂਟ ਕਰ ਸਕਦੇ ਜੇ ਤੁਹਾਡੇ ਕੋਲ ਕੈਸ਼ ਨਹੀਂ ਹੈਗਾ। ਤੇ ਕਈਆਂ ਨੂੰ ਹੁੰਦੀ ਹੈ। ਫਿਰ ਆਹ ਸੌਂਫ ਵੀ ਤੁਸੀਂ ਰੱਖੀ ਹੋਈ ਹੈ ਸਪੈਸ਼ਲ ਹੈ, ਇਹ ਮੰਗਦੇ ਆ?
ਮੰਗਦੇ ਆ, ਮੰਗ।
ਅੱਛਾ, ਆਹ ਦੇਖੋ ਮਿੱਠੀ ਸੌਂਫ ਵੀ ਰੱਖੀ ਹੋਈ ਹੈ ਚੀਨੀ ਪਾ ਕੇ। ਸੋ ਸਾਰੇ ਜਰੂਰ ਆਇਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਸਾਡੀ ਪਲੇਟ ਤਿਆਰ ਆ, ਟੇਸਟ ਕਰਦੇ ਆ, ਤੁਹਾਨੂੰ ਦੱਸਦਾ। ਆਹ ਲੈਣਾ ਪਹਿਲਾਂ ਆਪਾਂ ਕੜ੍ਹੀ ਦੇ ਨਾਲ ਚਾਵਲ, ਨਾਲ ਆਪਾਂ ਪਿਆਜ਼ ਲੈ ਲੈਂਦੇ ਹਾਂ। ਗੱਲ ਦੱਸਦਾ, ਇੱਕ ਪੂਰਾ ਘਰ ਵਰਗਾ ਸਵਾਦ ਆ, ਜਿੱਦਾਂ ਘਰ ਖਾਈਦਾ, ਸਾਡੀ ਮਾਤਾ ਬਣਾਉਂਦੀ ਆ ਜਾਂ ਵਾਈਫ ਬਣਾਉਂਦੀ ਆ, ਸੇਮ ਉੱਦਾਂ ਦੀ ਟੇਸਟ ਆ। ਹੱਥਾਂ ਦੇ ਵਿੱਚ ਬਹੁਤ ਰਸ ਆ। ਇੱਕ ਚਮਚਾ ਰਾਜਮਾ ਨਾਲ ਲੈ ਲੈਂਦੇ ਆਪਾਂ ਚਾਵਲ। ਟੇਸਟ ਰੇਟ ਬਹੁਤ ਲਾਜਵਾਬ ਆ। ਆ ਕਿੰਨੇ ਦੀ ਪਲੇਟ ਆ ਜਿਹੜੀ ਮੈਂ ਖਾ ਰਿਹਾ?
ਤੀਹ ਦੀ ਵੀਰੇ।
ਆ ਤੀਹ ਰੁਪਏ ਦੇ ਵਿੱਚ ਯਾਰ ਪੂਰਾ ਆਨੰਦ ਆ ਰਿਹਾ, ਪੂਰੇ ਪੈਸੇ ਵਸੂਲ ਹੋ ਰਹੇ ਆ। ਕੜ੍ਹੀ ਦਾ, ਰਾਜਮਾ ਦਾ ਟੇਸਟ ਪੂਰਾ ਘਰ ਵਰਗਾ ਟੇਸਟ ਆ। ਸੋ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਮੈਨੂੰ ਫੋਲੋ ਕਰੋ। ਮੈਂ ਤੁਹਾਡਾ ਆਪਣਾ ਐਂਕਰ J R C Shri Chamkaur Sahib ਤੋਂ। ਵੀਰੇ ਇੱਕ ਗੱਲ ਦੱਸ, ਮੈਂ ਤੇਰੀ ਵੀਡੀਓ ਬਣਾ ਰਿਹਾ, ਤੇਰੀ ਸਪੋਰਟ ਕਰ ਰਿਹਾ, ਤੇਰੇ ਕੋਲ ਪੈਸੇ ਕਿੰਨੇ ਲਏ ਆ ਮੈਂ?
ਪੈਸੇ ਵੀ ਲੱਤੇ ਨਹੀਂ ਤੇ ਪੈਸੇ ਦਿੱਤੇ ਹੀ ਆ।
ਅੱਛਾ ਅੱਛਾ, ਤੇ ਹਫਤੇ ਦੇ ਵਿੱਚ ਕਿੰਨੇ ਦਿਨ ਤੁਸੀਂ ਆਉਂਦੇ ਆ ਲਗਾਤਾਰ?
ਸ਼ਨੀ ਐਤਵਾਰ ਛੁੱਟੀ।
ਅੱਛਾ, ਸ਼ਨੀ ਐਤਵਾਰ ਛੁੱਟੀ ਹੁੰਦੀ ਆ।
ਹਾਂ।
ਸੋਮਵਾਰ ਤੋਂ ਸ਼ੁੱਕਰਵਾਰ ਤੱਕ ਤੁਸੀਂ ਉਰੇ ਆ ਸਕਦੇ ਆ। ਸਵੇਰੇ ਦਸ ਵਜੇ ਆ ਜਾਂਦੇ ਵੀਰ?
ਹਾਂ, ਦਸ ਵਜੇ।
ਦਸ ਵਜੇ ਆ ਕੇ ਪੰਜ ਵਜੇ ਤੱਕ ਟਾਈਮ ਆ, ਪਰ ਜਦੋਂ ਖਤਮ ਹੋ ਜਾਂਦਾ ਵੀਰ ਕਹਿੰਦਾ ਮੈਂ ਪਹਿਲਾਂ ਚਲੇ ਜਾਂਦਾ ਤਿੰਨ ਵਜੇ ਤੱਕ।
ਹਾਂ, ਪੰਜ। ਹਾਂ।
ਸੋ ਤੁਸੀਂ ਸਾਰੇ ਆਇਓ, ਵੀਰ ਕੁਆਂਟੀਟੀ ਜਿਹੜੀ ਵਧਾ ਦੇਵੇ ਹਨਾ।
ਹਾਂ ਜੀ।
ਸੋ ਸਾਰੇ ਤੁਸੀਂ ਜ਼ਰੂਰ ਸਪੋਰਟ ਕਰਿਓ ਤੇ ਜ਼ਰੂਰ ਆਇਓ। ਸਾਡੇ ਜਸ਼ਨਦੀਪ ਭਰਾ, ਪੰਜਾਬੀ ਭਰਾ, ਪਿੰਡ ਮਾਣੇ ਮਾਜਰਾ, ਵੈਸੇ ਤਾਂ ਚਮਕੌਰ ਸਾਹਿਬ ਦਾ ਹਿੱਸਾ ਹੀ ਆ। ਸੋ ਸਾਰੇ ਜ਼ਰੂਰ ਸਪੋਰਟ ਕਰੋ। ਜਿੱਥੇ ਵੀ ਸਾਡੇ ਪੰਜਾਬੀ ਭਰਾ ਕੋਈ ਵੀ ਕੰਮ ਸ਼ੁਰੂ ਕਰਦੇ ਆ, ਆਪਾਂ ਪ੍ਰਵਾਸੀਆਂ ਕੋਲ ਵੀ ਜਾ ਕੇ ਖਾਂਦੇ ਆ, ਪਰ ਆਪਣੇ ਪੰਜਾਬੀ ਭਰਾਵਾਂ ਨੂੰ ਵੀ ਆਪਾਂ ਸਪੋਰਟ ਕਰੀਏ। Thank you ਵੀਰੇ। ਸਾਡੇ ਡਾਕਟਰ ਸਾਹਿਬ ਮਾਣੇ ਮਾਜਰਾ ਬੈਠੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੁਹਾਨੂੰ ਕਿੱਦਾਂ ਦਾ ਟੇਸਟ ਲੱਗਿਆ?
ਬਹੁਤ ਵਧੀਆ ਜੀ, ਕੜ੍ਹੀ ਚੌਲ ਬੈਸਟ।
ਅੱਛਾ, ਲੰਘਦੇ ਵੜਦੇ ਖਾ ਲਈਦੇ ਆ?
ਹਾਂਜੀ, ਮੈਂ ਡੇਲੀ ਦੁਪਹਿਰੇ ਨੂੰ ਖਾ ਕੇ ਜਾਂਦਾ।
ਨਹੀਂ ਫਿਰ ਘਰ ਦੇ ਨਹੀਂ ਕਹਿੰਦੇ ਵੀ ਅੱਜ ਰੋਟੀ ਘਰ ਨਹੀਂ ਖਾ ਰਹੇ, ਬਾਹਰੇ ਖਾ ਜਾਂਦੇ ਆ?
ਨਹੀਂ ਚਲੋ ਕੋਈ ਗੱਲ ਨਹੀਂ, ਆਪਣਾ ਪੰਜਾਬੀ ਭਰਾ ਜਿੰਨੀ ਸਪੋਰਟ ਕਰਾਂਗੇ ਉਨੀ ਘੱਟ ਆ, ਠੀਕ ਹੈ ਨਾ।
ਅੱਛਾ,
ਬਾਕੀ ਥੋੜ੍ਹਾ ਜਿਹਾ ਪ੍ਰੈਕਟਿਸ ਕਰਕੇ ਦੁਪਹਿਰ ਨੂੰ ਚੌਲੇ ਥੋੜ੍ਹਾ ਜਿਹਾ ਲਈਦੇ ਹਲਕੇ ਜਿਹੇ। ਬਾਅਦ ਵੀਰ ਦੀ ਸਪੋਰਟ ਕਰੋ, ਹਲਕਾ ਭੋਜਨ ਆ, ਦੁਪਹਿਰ ਨੂੰ ਆਪਾਂ ਖਾ ਸਕਦੇ ਹਾਂ ਅਤੇ ਸਭ ਤੋਂ ਬੈਸਟ ਆ।
ਹੂੰ ਹੂੰ ਇਹ ਖਾ ਕੇ ਘਰ ਰੋਟੀ ਵੀ ਖਾ ਹੋ ਜਾਂਦੀ ਹੈ?
ਬਿਲਕੁਲ ਖਾ ਹੋ ਜਾਂਦੀ ਹੈ ਯਾਰ।
ਅੱਛਾ, ਹੈਂ, ਤਾਂ ਹੀ ਫਿਰ ਜਾਣੀ ਲੰਘਦੇ ਵੜਦੇ ਖਾਈ ਜਾਂਦੇ ਹੋਣੇ ਡਾਕਟਰ ਸਾਹਿਬ।
ਹਾਂਜੀ, ਬਿਲਕੁਲ ਬਿਲਕੁਲ। ਬਿਲਕੁਲ ਖਾਈ ਜਾਂਦੇ।